ਬੈਠ ਕੇ ਨਾ ਤੂੰ ਇੱਥੇ ਆ ਜੀ, ਮੇਰੇ ਨਾਲ ਮੰਤਰੀ ਜੀ ਨਾਲ ਬੈਠ ਕੇ ਗੱਲ ਕਰਨੀ, ਜਿਹੜੀ ਕਰਨੀ ਹੈ। ਹੁਣ ਕਿਹੜਾ ਇੱਥੇ
ਆਪਣੇ ਰਿਸ਼ਤੇਦਾਰ ਬੰਦੇ ਨੂੰ ਬੁਲਾ ਕੇ ਆਈਏ।
1.75 ਕਰੋੜ ਰੁਪਈਆ ਤੁਹਾਡੇ ਪਿੰਡ ਨੂੰ ਆ ਗਿਆ, ਮੇਰੇ ਕੋਲ ਲੈਟਰ ਫੜਾ, ਲੈਟਰ ਫੜਾ। 2 ਕਰੋੜ ਰੁਪਈਆ ਤੁਹਾਡੇ ਵੀਰ ਤੁਹਾਡੇ ਪਿੰਡ ਤੇ ਆਇਆ। ਜੇ ਕਿਸੇ ਨੇ, ਮੇਰੀ ਗੱਲ ਸੁਣ ਲੈ, ਜੇ ਕਿਸੇ ਨੇ 20 ਲੱਖ ਰੁਪਈਆ ਵੀ ਦਿੱਤਾ ਹੈ ਵੋਟਾਂ ਉਹਨਾਂ ਨੂੰ ਪਾ ਦੇ, 1.75 ਕਰੋੜ ਦਿੱਤਾ। ਤੁਹਾਡੇ ਖਾਲ ਬਣ ਰਹੇ ਨੇ ਜਿਹੜੇ ਸਾਰੇ ਕੰਮ ਹੋ ਗਏ ਵੀਰੇ। 3 ਸਾਲ ਵਾਲੇ ਆਪਣੇ ਪਏ ਨੇ, 3 ਸਾਲ ਪਏ ਨੇ ਆਪਣੇ, ਆਪਾਂ ਸਾਰੇ ਕੰਮ ਪੂਰੇ ਕਰਾਂਗੇ, ਕੋਈ ਗੱਲ ਨਹੀਂ, ਇਸ ਗੱਲ ਤੇ ਘਬਰਾਇਓ ਨਾ। ਜਿਹੜੀ ਗੱਲ ਰਹਿ ਗਈ ਸਾਰੀਆਂ ਪੂਰੀਆਂ ਕਰਾਂਗੇ ਸਮਾਂ ਆਉਣ ਤੇ। ਬਾਈ, ਤੂੰ ਆ ਕੇ ਬੈਠੇ ਗੱਲ ਕਰ ਲਈ ਨਾ ਹੁਣ ਫਿਰ। ਫਿਰ ਪਿੰਡ ਵਿੱਚ ਗਰਾਊਂਡ ਦੇ ਕੰਮ ਥੋੜੀ ਉਹ ਕਰਦਾ। ਸਾਡਾ ਸਾਰੇ ਪਿੰਡ ਦਾ ਪ੍ਰੋਗਰਾਮ ਨਾ ਖਰਾਬ ਕਰ, ਬੈਠ ਕੇ ਗੱਲ ਕਰ ਲੈ ਤੂੰ ਮੇਰੇ ਨਾਲ। ਮੀਟਿੰਗ ਕਰ ਲੈ ਨਾ ਬੈਠ ਕੇ, ਫੇਰ ਹੀ ਹੱਲ ਨਿਕਲਦਾ ਹੁੰਦਾ। ਆ ਬੈਠ ਕੇ ਵੀਰੇ ਗੱਲ ਕਰਨੀ ਬਾਈ, ਜੇ ਤਾਂ ਵੀਡੀਓ ਬਣਾਉਣੀ ਆ, ਕੱਲੀ ਆ ਪਾਉਣੀ ਆ, ਫੇਰ ਤਾਂ ਮੈਂ ਕਹਿ ਨਹੀਂ ਸਕਦਾ। ਨਹੀਂ, ਅਸੀਂ ਮਸਲਾ ਹੱਲ ਕਰਨ ਨੂੰ ਤਿਆਰ ਆ। ਠੀਕ ਹੈ, 1-1 ਰੁਪਏ ਦਾ ਹਿਸਾਬ ਦੇਣ ਨੂੰ ਤਿਆਰ ਆ, 1 ਰੁਪਏ ਦਾ ਆਪਣੇ ਬਲੇਮ ਨਹੀਂ ਲੱਗਣ ਦਿੱਤਾ ਅੱਜ ਤੱਕ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਆ, ਮੈਂ ਉਹੀ ਗੱਲ ਕਰਦਾ, ਬੈਠ ਕੇ ਗੱਲ ਕਰਦਾ ਨਾ, ਜੇ ਤੂੰ ਵੀਡੀਓ ਬਣਾ ਕੇ ਪਾਉਣੀ ਆ, ਤੇਰੀ ਮਰਜ਼ੀ ਆ। ਵੀਡੀਓ ਵਾਲੀ ਗੱਲ ਹੀ ਲੱਗਦੀ ਆ ਮੈਨੂੰ ਤਾਂ, ਮੈਂ ਗੱਲ ਕਰਨ ਨੂੰ ਤਿਆਰ ਆ ਤੇਰੇ ਨਾਲ, ਜਿੱਥੇ ਮਰਜ਼ੀ ਬੈਠ ਕੇ ਗੱਲ ਕਰ ਲਓ। ਸਾਰੇ ਪਿੰਡ ਦਾ ਬੰਦਾ ਪ੍ਰੋਗਰਾਮ ਖਰਾਬ ਕਰੀ ਜਾਣਾ।
ਚੱਕੋ ਭਰਾਵਾ।
ਗੁੱਸਾ ਨਾ ਕਰੋ। ਓ ਯਾਰ, ਨਾ ਹੋਵੇ।
ਹੈਲੋ, ਬੇਨਤੀ ਹੈ ਸਾਰੇ ਸਾਰੇ ਸੱਜਣਾਂ ਨੂੰ ਬੇਨਤੀ ਹੈ ਕਿ ਬਹਿ ਜਾਓ। ਇਹ ਸਾਰੇ ਮਸਲੇ ਜਿਹੜੇ ਹੁੰਦੇ ਆ ਨਾ, ਇਹ ਬਹਿ ਕੇ ਗੱਲ ਕਰਨ ਵਾਲੀ ਹੁੰਦੀ ਆ। ਸਾਰਿਆਂ ਨੂੰ ਬੇਨਤੀ ਹੈ, ਉਹ ਵੀ ਆਪਣੀ ਨੇ, ਚਲੋ ਮੰਤਰੀ ਸਾਹਿਬ ਬੈਠੇ ਨੇ, ਜਿਹੜੀ ਗੱਲਬਾਤ ਹੁੰਦੀ ਹੈ ਨਾ, ਆਪਾਂ ਬਹਿ ਕੇ ਗੱਲ ਕਰਨੀ ਹੁੰਦੀ ਹੈ। ਆਪਣੇ ਕੋਲ ਮਹਿਮਾਨ ਆਏ ਨੇ, ਘਰੇ ਆਏ ਮਹਿਮਾਨਾਂ ਦਾ ਆਪਾਂ ਇੱਕ ਇੱਜ਼ਤ ਕਰਨੀ ਹੁੰਦੀ ਹੈ, ਸਤਿਕਾਰ ਜ਼ਰੂਰੀ ਹੁੰਦਾ। ਬਹਿ ਕੇ ਮੰਗ ਰੱਖ ਲਓ, ਮੰਗ ਪੱਤਰ ਦੇ ਦਿਓ, ਮੰਤਰੀ ਸਾਹਿਬ ਤੋਂ ਟਾਈਮ ਲੈ ਲਓ, ਐਮਐਲਏ ਸਾਹਿਬ ਤੋਂ ਟਾਈਮ ਲੈ ਲਓ, ਆਪਣੇ ਚੇਅਰਮੈਨ ਸਾਹਿਬ ਬੈਠੇ ਨੇ, ਉਹਨਾਂ ਤੋਂ ਟਾਈਮ ਲੈ ਲਓ। ਸੋ ਬਹਿ ਕੇ ਗੱਲਬਾਤ ਹੁੰਦੀ ਨੇ। ਬੇਨਤੀ ਹੈ ਕਿ ਕੁਰਸੀਆਂ ਪਈਆਂ ਨੇ, ਸਾਰੇ ਨਗਰ ਨਿਵਾਸੀ, ਸਾਰੇ ਪਤਵੰਤੇ ਜਿੰਨੇ ਵੀ ਹੈਗੇ ਹੋ ਤੁਸੀਂ ਇੱਥੇ ਬੈਠਣ ਦੀ ਕਿਰਪਾਲਤਾ ਕਰਨ, ਕਿਉਂਕਿ ਟਾਈਮ ਘੱਟ ਹੈ। ਸੋ ਮੰਤਰੀ ਸਾਹਿਬ ਨੇ ਵੀ ਅੱਗੇ ਪ੍ਰੋਗਰਾਮਾਂ ਤੇ ਜਾਣਾ ਹੈ, ਐਮਐਲਏ ਸਾਹਿਬ ਨੇ ਵੀ ਜਾਣਾ ਹੈ। ਜੋ ਵੀ ਤੁਹਾਡੀਆਂ ਮੰਗਾਂ ਨੇ ਬਿਲਕੁਲ ਜਾਇਜ਼ ਹੋਣਗੀਆਂ, ਮੰਤਰੀ ਸਾਹਿਬ ਨਾਲ ਮੀਟਿੰਗ ਵੀ ਕਰਾਈ ਜਾਊਗੀ। ਸੋ ਆਗੇ ਜੀ, ਬਾਕੀ ਬੈਠਣ ਦੀ ਕਿਰਪਾਲਤਾ ਕਰੋ।